ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅਸੀਂ ਗੁਰਦੁਆਰਾ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਵਿਖੇ ਮੀਟਿੰਗ ਕਰ ਰਹੇ ਸੀ। ਇਕੱਤੀ ਅਗਸਤ ਨੂੰ ਜਿਹੜੇ ਵੱਡੇ ਇਕੱ- ਇਕੱਠ ਕਰਨੇ ਅਸੀਂ ਖਨੌਰੀ ਬਾਰਡਰ ਦੇ ਉੱਤੇ, ਮਾਲਵੇ ਬੈਲਟ ਦੀ ਜਿਹੜੀ ਡਿਊਟੀ ਲੱਗੀ ਹੈ, ਇਹਦੇ ਵਿੱਚ ਆ ਕੁਝ ਨੌਜਵਾਨ ਅੱਜ ਹਾਜ਼ਰ ਹੋਏ ਆ। ਔਰ ਖੁਸ਼ੀ ਦੀ ਗੱਲ ਇਹ ਆ ਵੀ ਇਹਨਾਂ ਨੌਜਵਾਨਾਂ ਨੇ ਦੱਸਿਆ ਵੀ ਅਸੀਂ ਕਈ ਸਾਲਾਂ ਤੋਂ ਰੁੱਖਾਂ ਦੀ ਸੇਵਾ ਜਿਹੜੀ ਉਹ ਕਰ ਰਹੇ ਹਾਂ, ਜਦੋਂ ਆਹ ਦਿਨ ਜੁਲਾਈ ਅਗਸਤ ਦੇ ਆਉਂਦੇ ਆ। ਇਹਨਾਂ ਨੇ ਕਿਹਾ ਵੀ ਅੱਜ ਤੁਹਾਡੇ ਤੋਂ ਇੱਕ ਅਪੀਲ ਕਰਾਉਣੀ ਆ, ਤੇ ਉਹ ਅਪੀਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਮੇਰੀ ਕਰਨੀ ਬਣਦੀ ਆ ਵੀ ਭਾਈ, ਜਿਵੇਂ ਨੌਜਵਾਨਾਂ ਨੇ, ਕਈ ਸੰਸਥਾਵਾਂ ਨੇ ਬਹੁਤ ਵੱਡੀ ਹਿੰਮਤ ਕੀਤੀ ਆ, ਰੁੱਖ ਇਸ ਸਾਲ ਵੀ ਬਹੁਤ ਲਾਏ ਆ। ਸਾਰਿਆਂ ਨੂੰ ਅਪੀਲ ਜੇ ਵੀ ਆਪਣੇ ਸੜਕਾਂ ਕਿਨਾਰੇ, ਰੋਹੀਆਂ ਕਿਨਾਰੇ, ਨਹਿਰਾਂ ਕਿਨਾਰੇ, ਜਿੱਥੇ ਵੀ ਕਿਤੇ ਰੁੱਖ ਲੱਗੇ ਆ, ਇਹ ਰੁੱਖ ਬਚਣੇ ਤਦ ਵਾ ਜੇ ਆਪਾਂ ਇਹਦੇ ਥੱਲੇ ਜਿੰਨੀ ਉੱਗੀ ਬਨਸਪਤੀ ਉਹਨੂੰ ਵੀ ਬਚਾਵਾਂਗੇ ਤੇ ਅੱਗ ਲੱਗਣ ਤੋਂ ਬਚਾਵਾਂਗੇ। ਜੇ ਅੱਗ ਲੱਗ ਗਈ, ਇਹ ਰੁੱਖ ਇੱਕ ਵੀ ਨਹੀਂ ਬਚਣਾ। ਇਹਨਾਂ ਨੌਜਵਾਨਾਂ ਦੀ ਮਿਹਨਤ ਜਿਹੜੀ ਉਹ ਹਰ ਸਾਲ ਦੀ ਤਰ੍ਹਾਂ ਫਿਰ ਅਜਾਈਂ ਚੱਲ ਜਾਣੀ ਆ। ਔਰ ਜਿਹੜਿਆਂ ਵੀਰਾਂ ਨੇ ਬਰਨ ਵੱਢੇ ਆ ਆਪਣੀਆਂ ਸੜਕਾਂ ਦੇ ਕਿਨਾਰੇ, ਉਹਨਾਂ ਨੂੰ ਅਪੀਲ ਆ ਵੀ ਬਰਨ ਛੱਡ ਦਿਓ, ਕੁਦਰਤ ਨੇ ਆਪਣੀ ਰਿਪੇਅਰ ਆਪ ਕਰ ਲੈਣੀ ਆ। ਤੁਸੀਂ ਵੇਖਿਓ ਵੀ ਰੁੱਖ ਉੱਗ ਕੇ ਫੇਰ ਕਿਵੇਂ ਜਿਹੜਾ ਉਹ ਜੰਗਲ ਬਣਦਾ। ਜੇ ਅਸੀਂ ਕੰਢਿਆਂ ਤੋਂ ਬਚਾ ਲਾਂਗੇ ਤੇ ਇਹਨਾਂ ਕੰਢਿਆਂ ਦੇ ਉੱਤੇ ਬਨਸਪਤੀ ਦੇ ਵਿੱਚ ਤਿੱਤਰ ਬਟੇਰੇ ਜਿਹੜੇ ਆ ਉਹ ਫਿਰ ਤੋਂ ਉਸੇ ਤਰ੍ਹਾਂ ਚੁੰਗੀਆਂ ਭਰਨਗੇ, ਫਿਰ ਤੋਂ ਵਾਤਾਵਰਨ ਸ਼ੁੱਧ ਹੋਊਗਾ ਔਰ ਈਕੋਸਿਸਟਮ ਜਿਹੜਾ ਧਰਤੀ ਦਾ ਉਹ ਵੀ ਲਾਜ਼ਮੀ ਜੇ। ਸੋ ਇਹਨਾਂ ਨੌਜਵਾਨਾਂ ਦੀ ਅਪੀਲ ਜਿਹੜੀ ਆ ਇਹਨੂੰ ਜ਼ਰੂਰ ਮੰਨਿਓ। ਆਪਾਂ ਤਕੜੇ ਹੋ ਕੇ ਰੁੱਖ ਲਾਈਏ ਵੀ ਤੇ ਉਹਨਾਂ ਨੂੰ ਬਚਾਈਏ ਵੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।